ਦੱਸੋ ਨਾ ਮੈਨੂੰ, ਉਹ ਬੰਟੀ ਬਾਬਾ, ਮੈਂ ਨਹੀਂ ਉਹਨੂੰ ਬਾਬਾ ਬੂਬਾ ਕਹਿੰਦਾ, ਬੰਟੀ ਸਾਡੇ ਦੇਵੀ ਦੇਵਤਿਆਂ ਦਾ ਬਿਜ਼ਨਸ ਕਰੂਗਾ? ਜੋ ਖੁਦ ਕਹਿੰਦਾ ਮੈਂ ਬਿਜ਼ਨਸਮੈਨ ਹੈ, ਸਾਡੇ ਦੇਵੀ ਦੇਵਤਿਆਂ ਨੂੰ ਬਿਜ਼ਨਸ ਲੈ ਕੇ ਆਊਗਾ?
ਕੋਈ ਵੀ ਜੇ ਲੈਟਰ ਹੈਡ ਸਨਾਤਨ ਧਰਮ ਦੇ ਇਸ ਰਾਮਲੀਲਾ ਮੈਦਾਨ ਦੇ ਵਿੱਚ, ਸਨਾਤਨ ਧਰੋਹਰ ਦੇ ਵਿੱਚ ਕੋਈ ਕਾਰਜਕ੍ਰਮ ਉਡੀਕਦਾ, ਤਾਂ ਪਹਿਲੀ ਗੱਲ ਤਾਂ ਉਹ ਸਿਰਫ ਸਨਾਤਨ ਨਾਲ ਸੰਬੰਧਿਤ ਹੋਵੇ।
ਮੁਸਲਿਮ ਪੀਰ ਲੱਖਦਾਤਾ ਦੀ ਸਰਕਾਰ ਦੀ ਲਾਈਨ ਅਲੱਗ ਹੈ, ਭਗਵਾਨ ਭੋਲੇਨਾਥ ਦੀ ਲਾਈਨ ਪੂਜਾ ਪੱਤੀ ਪਾਠ ਦੀ ਅਲੱਗ ਹੈ ਜਾਂ ਨਹੀਂ ਹੈ?
ਜਦੋਂ ਉਸ ਜਗ੍ਹਾ ਨੂੰ ਬਣਾਇਆ ਗਿਆ, ਉਸ ਜਗ੍ਹਾ ਦੇ ਉੱਤੇ ਪ੍ਰੇਮ ਧਾਮ ਨਾਮ ਰੱਖਿਆ ਗਿਆ, ਮੰਦਿਰ ਵਿਰਾਜਮਾਨ ਕੀਤਾ ਗਿਆ, ਉਦੋਂ ਉਦੋਂ ਤੁਹਾਡੇ ਵਰਗੇ ਮਹਾਨੁਭਾਵ ਉੱਥੇ ਜਾ ਕੇ ਮੱਥਾ ਟੇਕਣ ਵੀ ਜਾਂਦੇ ਰਹੇ ਆ, ਤੁਹਾਡੀਆਂ ਫੋਟੋਆਂ ਵਾਇਰਲ ਹੁੰਦੀਆਂ ਰਹੀਆਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਸੋਚੀ ਸਮਝੀ ਸੋਚੀ। ਮੈਂ ਕਿਹਾ ਸੀ, ਮੈਂ ਕਹਿ ਰਿਹਾ ਮੈਂ ਖੁਦ ਗਿਆ, ਮੈਂ ਭਾਈ ਸਾਹਿਬ ਸੁਣ ਲਓ ਜ਼ਿਆਦਾ, ਮੈਂ ਖੁਦ ਜਾਂਦਾ ਰਿਹਾ।
ਦੱਸੋ ਨਾ ਮੈਨੂੰ, ਉਹ ਬੰਟੀ ਬਾਬਾ, ਮੈਂ ਨਹੀਂ ਉਹਨੂੰ ਬਾਬਾ ਬੂਬਾ ਕਹਿੰਦਾ, ਬੰਟੀ ਸਾਡੇ ਦੇਵੀ ਦੇਵਤਿਆਂ ਦਾ ਬਿਜ਼ਨਸ ਕਰੂਗਾ? ਜੋ ਖੁਦ ਕਹਿੰਦਾ ਮੈਂ ਬਿਜ਼ਨਸਮੈਨ ਹੈ, ਸਾਡੇ ਦੇਵੀ ਦੇਵਤਿਆਂ ਨੂੰ ਬਿਜ਼ਨਸ ਲੈ ਕੇ ਆਊਗਾ?
ਜਿਹੜਾ ਤੁਸੀਂ ਬਾਰ-ਬਾਰ ਸਵਾਲ ਕਰ ਰਹੇ ਹੋ ਨਾ ਬਈ ਇਹ ਮੰਦਿਰ ਬਣਾਇਆ ਉਹਨਾਂ ਨੇ, ਇਹ ਬਣਾਇਆ, ਭਾਜੀ ਇਹ ਡੇਰਿਆਂ ਦੇ ਪਬਲਿਸਿਟੀ ਡਿਪਾਰਟਮੈਂਟ ਨੇ ਕਿੱਦਾਂ ਬੰਦਿਆਂ ਨੂੰ ਲੈ ਕੇ ਆਣਾ, ਆਪਣੇ ਡੇਰੇ ਖਿੱਚ ਪਾਣੀ ਹੈ।
ਇੱਕ ਪਾਸੋਂ ਇਤਰਾਜ਼ ਹੈ ਸ਼੍ਰੀ ਰਾਮ ਜੀ ਦਾ ਭਜਨ ਸੁਣਨ 'ਚ, ਦੂਜੇ ਪਾਸੇ ਜਦੋਂ ਪਤਾ ਲੱਗਦਾ ਸਾਡੀ ਯਾਤਰਾ ਦੀ ਸ਼ੋਭਾ ਕਿੱਦਾਂ ਵਧੂਗੀ, ਤਾਂ ਉਹੀ ਦੇਵੀ ਦੇਵਤਾ ਨੂੰ ਇਸਤੇਮਾਲ ਕਰਕੇ ਅਸੀਂ ਰੱਥ ਤੇ ਝਾਂਕੀਆਂ ਬਿਠਾ ਕੇ।
ਤੁਹਾਡੇ ਮਨ ਦੇ ਵਿੱਚ ਇੰਨਾ ਰੋਸ਼ ਹੈ, ਇੰਨਾ ਗੁੱਸਾ ਹੈ, ਜਦੋਂ ਪ੍ਰੇਮ ਧਾਮ ਬਣਾਇਆ ਗਿਆ, ਅੰਦਰ ਮੰਦਿਰ ਵਿਰਾਜਮਾਨ ਕੀਤਾ, ਉਦੋਂ ਤਾਂ ਤੁਸੀਂ ਕੋਈ ਬੋਲੇ ਨਹੀਂ।
ਕਿ ਸ਼੍ਰੀ ਪ੍ਰੇਮ ਧਾਮ ਵੱਲੋਂ ਇੱਕ ਲੈਟਰ ਪੈਡ ਭੇਜਿਆ ਗਿਆ ਸ਼੍ਰੀ ਰਾਮਲੀਲਾ ਕਮੇਟੀ ਨੂੰ ਕਿ ਉਹਦੇ ਉੱਤੇ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਰਾਧੇ ਰਾਧੇ ਦਾ ਜਿਹੜਾ ਉੱਥੇ ਉਲੇਖ ਸੀਗਾ ਔਰ ਧਾਰਮਿਕ ਯਾਤਰਾ ਉੱਥੇ ਵਰਣਨ ਸੀ। ਲੇਕਿਨ ਜਦੋਂ ਹੁਣ ਪੋਸਟਰ ਰਿਲੀਜ਼ ਹੋਏ ਆ, ਬੈਨਰ ਲੱਗਣੇ ਸ਼ੁਰੂ ਹੋਏ ਆ, ਤਾਂ ਉਹ ਲੱਖਦਾਤਾ ਪੀਰ ਦੀ ਯਾਤਰਾ ਜਿਹੜੀ ਹੈ ਉਹ ਸਾਹਮਣੇ ਪੋਸਟਰ ਆਏ ਆ।
ਪਰ ਉਹ ਕਿਤੇ ਕਹਿੰਦੇ ਨੇ ਵੀ ਸਾਰੇ ਧਰਮਾਂ ਦਾ ਮੈਂ ਸਤਿਕਾਰ ਕਰਦਾ, ਤਾਂ ਹੀ ਮੈਂ ਆਪਣੇ ਧਾਮ ਦਾ ਨਾਮ ਪ੍ਰੇਮ ਧਾਮ ਰੱਖਿਆ ਹੈ।
ਫਿਰ ਬਾਕੀ ਬਾਕੀ ਧਰਮਾਂ ਦੀ ਪਾਲਕੀਆਂ ਕਿਉਂ ਨਹੀਂ ਆ ਰਹੀਆਂ ਜੀ? ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਿਉਂ ਨਹੀਂ ਹੋ ਰਿਹਾ? ਇਹ ਚੋਲਾ ਸਨਾਤਨ ਦਾ ਸਿਰਫ ਉਦੋਂ ਮੈਂ ਸਮਝਦਾ ਫੜਦੇ ਆ ਜਦੋਂ ਕੋਈ ਆਪਣੇ ਤੇ ਪੈਂਦੀ ਹੈ। ਜਦੋਂ ਤੁਹਾਡੇ ਤੇ ਨਿਹੰਗਾਂ ਦਾ ਕੋਈ ਵਿਵਾਦ ਆ ਗਿਆ ਤਾਂ ਉਦੋਂ ਅੱਗੇ ਆਪਣੀ ਲੱਖਦਾਤਾ ਪੀਰ ਵਾਲੀ ਫਿਲਾਸਫੀ ਕਰੋ ਨਾ ਅੱਗੇ। ਉਦੋਂ ਤੁਸੀਂ ਸਨਾਤਨ ਦਾ ਚੋਲਾ ਕਿਉਂ ਪਹਿਨਦੇ ਹੋ? ਕਿਉਂ ਹਿੰਦੂ ਜਥੇਬੰਦੀਆਂ ਬੁਲਾਉਂਦੇ ਹੋ?
ਤੇ ਪ੍ਰਭੂ
ਪੰਚਵਟੀ ਮਤਲਬ ਪ੍ਰਭੂ ਰਾਮ ਦਾ ਘਰ।
ਚਲੋ ਇੱਕ ਗੱਲ ਇੱਕ ਗੱਲ ਹੋਰ, ਇੱਕ ਗੱਲ ਮਹਾਰਾਜ ਨੂੰ ਮਹਾਰਾਜ ਨੂੰ ਇੱਕ ਗੱਲ ਹੋਰ ਪੁੱਛਣੀ।
ਨਹੀਂ, ਥਾਪਰ ਸਾਹਿਬ, ਥਾਪਰ ਸਾਹਿਬ ਇੱਕ ਮਿੰਟ, ਹਾਂਜੀ ਹਾਂਜੀ।
ਮਹਾਰਾਜ ਜੀ, ਇੱਕ ਗੱਲ ਦੱਸੋ, ਇਹ ਕਿਹੜੀ ਨਵਾਂ ਨਵੀਂ ਪ੍ਰਥਾ ਬੰਟੀ ਬਾਬਾ ਚਲਾ ਰਿਹਾ?
ਪਾਪ ਹੈ, ਪਾਪ।
ਈਸਾਈਆਂ ਤੋਂ ਵੱਧ ਖਤਰਾ ਸਾਨੂੰ ਐਸੇ ਬਾਬਿਆਂ ਤੋਂ ਹੈ ਜਿਹੜੇ ਸਾਡੇ ਸਮਾਜ ਦੇ ਲੋਕਾਂ ਨੂੰ ਮੁਸਲਿਮ ਪਾਠ ਪੂਜਾ ਦੇ ਤਰੀਕੇ ਨਾਲ ਅਪਣਾਵਾ ਰਿਹਾ।
ਜਿਹੜੀਆਂ ਹੁਣ ਅੰਦਰ ਪ੍ਰੇਮ ਧਾਮ ਦੇ ਵਿੱਚ ਮੰਦਿਰ ਵੀ ਵਿਰਾਜਮਾਨ ਹੋਇਆ ਹੈ, ਭੋਲੇ ਸ਼ੰਕਰ ਵੀ ਉੱਥੇ ਵਿਰਾਜਮਾਨ, ਉਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਧੋਖਾ ਦਿੱਤਾ ਗਿਆ, ਧੋਖਾ ਦਿੱਤਾ, ਸਨਾਤਨ ਧਰਮ ਨੂੰ ਵਰਗਲਾਇਆ ਗਿਆ ਵਾ।
ਠੀਕ ਹੋਈ ਚੀਜ਼ ਗੱਲ?
ਮੈਂ ਫਿਰ ਕਹਿ ਰਿਹਾ, ਸਾਨੂੰ ਈਸਾਈਆਂ ਤੋਂ ਵੱਧ ਸਭ ਨੂੰ ਸਭ ਨਾਲੋਂ ਵੱਧ ਖਤਰਾ ਬੰਟੀ ਵਰਗੇ ਬਾਬਿਆਂ ਤੋਂ ਹੋਇਆ।
ਸਾਹਿਬ, ਤੁਸੀਂ ਵੀ ਉੱਥੇ ਜਾਂਦੇ ਰਹੇ ਹੋ, ਉੱਥੇ ਮਾਸਟਰ ਸਲੀਮ ਤੋਂ ਤੁਸੀਂ ਸ਼੍ਰੀ ਰਾਮ ਦਾ ਤੁਸੀਂ ਭਜਨ ਵੀ ਗਵਾਇਆ ਤੇ ਤੁਸੀਂ ਆਪ ਤੋਂ ਉੱਥੇ ਵਿਰਾਜਮਾਨ ਹੁੰਦੇ ਰਹੇ, ਅੱਜ ਤੁਸੀਂ ਕ੍ਰਿਟੀਸਾਈਜ਼ ਕਰ ਰਹੇ ਹੋ ਵੀ ਉਹ ਚੀਜ਼ ਉੱਥੇ ਨਹੀਂ ਸੀ ਹੋਣੀ ਚਾਹੀਦੀ।
ਉਸੇ ਗੱਲ ਦਾ ਤਾਂ ਇਤਰਾਜ਼ ਹੋਇਆ ਨਾ। ਮੈਨੂੰ ਪੁੱਛ ਕੇ ਇੱਕ ਮੈਨੂੰ ਮੈਨੂੰ ਪੁੱਛ ਕੇ ਕਹਿ ਰਿਹਾ ਮੈਂ ਇੱਕ ਸੌ ਅੱਠ ਇੱਕ ਹਜ਼ਾਰ ਅੱਠ ਦੀ ਉਪਾਧੀ ਮੈਂ ਮਾਮਲੇਸ਼ਵਰ ਬਣ ਜਾ, ਮਤਲਬ ਸਾਡਾ ਮਜ਼ਾਕ ਉਡਾਇਆ ਗਿਆ ਸੀਗਾ।
ਤੁਹਾਡੇ ਤੋਂ ਸਲਾਹ ਲਿੱਤੀ ਜਾਂਦੀ ਹੈ ਬਾਬਾ ਜੀ ਵੱਲੋਂ,
ਜੇ ਕਹਿ ਦੇਣ ਸਾਬਤ ਕਰ ਦੂੰ,
ਬੜਾ ਵੱਡਾ ਇਲਜ਼ਾਮ ਹੈ ਇਹ।
ਜਾਂ ਮੈਨੂੰ ਇਹ ਗੱਲ ਨਹੀਂ ਕੀ ਹੋਵੇ ਵੀ ਸਾਡੇ ਤੂੰ ਮਾਸਟਰ ਸਲੀਮ ਨੂੰ ਇੱਥੇ ਪ੍ਰਭੂ ਸ਼੍ਰੀ ਰਾਮ ਜੀ ਦਾ ਭਜਨ ਕਿਉਂ ਗਵਾਇਆ, ਮੈਨੂੰ ਨਾ ਕਿਹਾ ਹੋਵੇ ਤਾਂ ਸਾਬਤ ਕਰ ਦੂੰ।
ਨਿਊ ਅਗਰਵਾਲ ਪੀਰ ਖਾਨਾ ਪਹਿਲਾਂ ਸੀਗਾ, ਉਸ ਤੋਂ ਬਾਅਦ ਜਦੋਂ ਆਪਣਾ ਮਨ ਕੀਤਾ ਤਾਂ ਅਸੀਂ ਝੋਲਾ ਪਾ ਲਿਆ, ਆਪਣਾ ਮਨ ਕੀਤਾ ਅਸੀਂ ਚੋਲਾ ਲਾਹ ਲਿਆ। ਮਤਲਬ ਜਦੋਂ ਜਿਹਦਾ ਜੀ ਕਰੇ ਭਗਵਾ ਪਾ ਲਿਆ, ਜਦੋਂ ਜਿਹਦਾ ਜੀ ਕਰੇ ਭਗਵਾ ਲਾਹ ਲਿਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜਿਸ ਬੰਦੇ ਨੂੰ ਇਤਰਾਜ਼ ਹੋਵੇ ਉਹਨੂੰ ਕੀ ਰਾਈਟ ਹੈ ਸ਼੍ਰੀ ਰਾਮ ਜੀ ਦੀ ਝਾਂਕੀ ਬਣਾ ਕੇ ਰੱਥ ਤੇ ਬਿਠਾਵੇ?
ਸੋ ਅੱਜ ਲੁਧਿਆਣੇ ਮੌਜੂਦ ਆ, ਹਿੰਦੂ ਸੰਗਠਨਾਂ ਦੇ ਮਹਾਨੁਭਵ ਲੀਡਰ ਸਾਹਿਬਾਨ ਸਾਡੇ ਨਾਲ ਖੜੇ ਨੇ। ਇਹਨਾਂ ਵੱਲੋਂ ਇੱਕ ਮੈਮੋਰੰਡਮ ਦਿੱਤਾ ਗਿਆ ਹੈ ਰਾਮਲੀਲਾ ਮਹੋਤਸਵ ਕਮੇਟੀ ਨੂੰ ਸਪੈਸ਼ਲ। ਉਹਦੇ ਤੇ ਕਿਹਾ ਗਿਆ ਕੋਈ ਗੈਰ ਸਨਾਤਨੀ ਕੋਈ ਧਰਮ ਦਾ ਬੰਦਾ ਸਾਡੇ ਧਰਮ ਦੀ ਆੜ ਦੇ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਰਥ ਯਾਤਰਾ ਜਾਂ ਕੋਈ ਵੀ ਧਾਰਮਿਕ ਪ੍ਰੋਗਰਾਮ ਉਲੀਕੇਗਾ ਤੇ ਉਹਦੇ ਲਈ ਅਸੀਂ ਅੱਖਾਂ ਦਿਖਾਵਾਂਗੇ ਉਹਨਾਂ ਨੂੰ, ਉਹ ਰੋਕਿਆ ਜਾਏਗਾ ਕੰਮ। ਖਾਸ ਕਰਕੇ ਗੱਲ ਕਰਦਾ, ਸਾਡੇ ਨਾਲ ਅੱਜ ਹਿੰਦੂ ਲੀਡਰ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਮੁੱਦੇ ਤੇ?
ਅੱਜ ਸਮੁੱਚੇ ਹਿੰਦੂ ਸਮਾਜ ਨੇ ਲੁਧਿਆਣੇ ਦੀ ਤਕਰੀਬਨ ਸੌ ਡੇਢ ਸੌ ਅੱਜ ਜਿਹੜੀਆਂ ਹਿੰਦੂ ਜਥੇਬੰਦੀਆਂ, ਵੱਖ-ਵੱਖ ਧਰਮ, ਧਾਰਮਿਕ, ਸਮਾਜਿਕ, ਰਾਜਨੀਤਿਕ, ਸਾਰੇ ਹਿੰਦੂ ਸਮਾਜ ਨਾਲ ਸੰਬੰਧਿਤ ਜਿਹੜੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਸੀ ਸ਼੍ਰੀ ਰਾਮਲੀਲਾ ਮੈਦਾਨ 'ਚ। ਅੱਜ ਜਦੋਂ ਇੱਕ ਨਿਯਮ ਬਣੇ ਆ ਕਮੇਟੀ ਦੇ, ਉਹਨਾਂ ਨਿਯਮਾਂ 'ਚ ਇੱਕ ਤਾਂ ਅਮੈਂਡਮੈਂਟ ਇਹ ਕਰਾਈ ਹੈ ਵੀ ਕੋਈ ਵੀ ਜੇ ਲੈਟਰ ਹੈਡ ਸਨਾਤਨ ਧਰਮ ਦੇ ਇਸ ਰਾਮਲੀਲਾ ਮੈਦਾਨ ਦੇ ਵਿੱਚ, ਸਨਾਤਨ ਧਰੋਹਰ ਦੇ ਵਿੱਚ ਕੋਈ ਕਾਰਜਕ੍ਰਮ ਉਲੀਕਦਾ, ਤਾਂ ਪਹਿਲੀ ਗੱਲ ਤਾਂ ਉਹ ਸਿਰਫ ਸਨਾਤਨ ਨਾਲ ਸੰਬੰਧਿਤ ਹੋਵੇ। ਦੂਸਰੀ ਗੱਲ, ਜੇ ਕੋਈ ਬੰਦਾ ਗੁੰਮਰਾਹ ਕਰਕੇ ਸਨਾਤਨ ਦੀ ਆੜ ਦੇ ਵਿੱਚ ਹੋਰ ਕਿਸੇ ਕੋਈ ਯਾਤਰਾ ਕੱਢਦਾ, ਤਾਂ ਉਹਦੀ ਪਹਿਲੀ ਗੱਲ ਤਾਂ ਰੱਦ ਹੋਣੀ ਚਾਹੀਦੀ ਹੈ। ਇਸੇ ਤਰੀਕੇ ਦਾ ਇੱਕ ਮਾਮਲਾ ਆਉਣ ਵਾਲੀ ਇੱਕੀ ਅਪ੍ਰੈਲ ਨੂੰ ਜਿਹੜਾ ਸਾਹਮਣੇ ਆਇਆ ਕਿ ਸ਼੍ਰੀ ਪ੍ਰੇਮ ਧਾਮ ਵੱਲੋਂ ਇੱਕ ਲੈਟਰ ਪੈਡ ਭੇਜਿਆ ਗਿਆ ਸ਼੍ਰੀ ਰਾਮਲੀਲਾ ਕਮੇਟੀ ਨੂੰ, ਜੋ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਉਹਦੇ ਉੱਤੇ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਰਾਧੇ ਰਾਧੇ ਦਾ ਜਿਹੜਾ ਉੱਥੇ ਉਲੇਖ ਸੀਗਾ ਔਰ ਧਾਰਮਿਕ ਯਾਤਰਾ ਉੱਥੇ ਵਰਣਨ ਸੀ। ਲੇਕਿਨ ਜਦੋਂ ਹੁਣ ਪੋਸਟਰ ਰਿਲੀਜ਼ ਹੋਏ ਆ, ਬੈਨਰ ਲੱਗਣੇ ਸ਼ੁਰੂ ਹੋਏ ਆ, ਤਾਂ ਉਹ ਲੱਖਦਾਤਾ ਪੀਰ ਦੀ ਯਾਤਰਾ ਜਿਹੜੀ ਹੈ ਉਹ ਸਾਹਮਣੇ ਪੋਸਟਰ ਆਏ ਆ, ਜਿਸ ਤੋਂ ਬਾਅਦ ਸਨਾਤਨ ਧਰਮ ਪ੍ਰੇਮੀਆਂ ਦਾ ਬੜਾ ਵੱਡਾ ਇਤਰਾਜ਼ ਹੋਇਆ ਕਮੇਟੀ ਨੂੰ ਔਰ ਕਮੇਟੀ ਨੇ ਇਸ ਗੱਲ ਦਾ ਆਸ਼ਵਾਸਨ ਅੱਜ ਦਿੱਤਾ ਕਿ ਤੁਰੰਤ ਪ੍ਰਭਾਵ ਨਾਲ ਇਸ ਯਾਤਰਾ ਨੂੰ ਜਿਹੜਾ ਪ੍ਰੇਮ ਧਾਮ ਨੂੰ ਨੋਟਿਸ ਕੱਢ ਕੇ ਰੱਦ ਕੀਤਾ ਜਾਏਗਾ। ਉੱਥੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਅੱਜ ਨਾਲ ਦੇ ਨਾਲ ਮੰਗ ਪੱਤਰ ਸੌਂਪਿਆ ਕਿ ਜੇਕਰ ਕੋਈ ਸਨਾਤਨ ਧਰਮ ਦੇ ਦੇਵੀ ਦੇਵਤਾ ਗਣ ਦੀ ਕੋਈ ਪਾਲਕੀ, ਕੋਈ ਐਸਾ ਰੂਪ ਦਿੱਤਾ ਗਿਆ ਲੱਖਦਾਤਾ ਪੀਰ ਦੀ ਯਾਤਰਾ ਦੇ ਦੌਰਾਨ, ਕੋਈ ਪੀਰਾਂ ਨੂੰ ਮੰਨਦਾ, ਫਕੀਰਾਂ ਨੂੰ ਮੰਨਦਾ, ਉਹਦਾ ਰਾਈਟ ਹੈ। ਪ੍ਰੇਮ ਧਾਮ 'ਚ ਲੱਖਦਾਤਾ ਪੀਰ ਦਾ ਗੁਣਗਾਨ ਹੁੰਦਾ ਹੈ, ਸਾਨੂੰ ਕੋਈ ਇਤਰਾਜ਼ ਨਹੀਂ।
ਨਹੀਂ, ਉਹਦਾ ਉਹਦਾ ਜੱਗ ਜ਼ਾਹਿਰ ਹੁੰਦਾ, ਪਰ ਉਹ ਕਿਤੇ ਕਹਿੰਦੇ ਨੇ ਵੀ ਸਾਰੇ ਧਰਮਾਂ ਦਾ ਮੈਂ ਸਤਿਕਾਰ ਕਰਦਾ, ਤਾਂ ਹੀ ਮੈਂ ਆਪਣੇ ਧਾਮ ਦਾ ਨਾਂ ਪ੍ਰੇਮ ਧਾਮ ਰੱਖਿਆ ਹੈ।
ਫਿਰ ਬਾਕੀ ਬਾਕੀ ਧਰਮਾਂ ਦੀ ਪਾਲਕੀਆਂ ਕਿਉਂ ਨਹੀਂ ਆ ਰਹੀਆਂ ਜੀ? ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਿਉਂ ਨਹੀਂ ਹੋ ਰਿਹਾ? ਗੁਰੂ ਸਾਹਿਬ ਦੇ ਪਾਲਕੀ ਕਿਉਂ ਨਹੀਂ ਨਾਲ ਚੱਲ ਰਹੀ? ਹੋਰ ਧਰਮਾਂ ਦੇ ਲੋਕ ਕਿਉਂ ਨਹੀਂ ਨਾਲ ਚੱਲ ਰਹੇ? ਸਿਰਫ ਸਨਾਤਨ ਹੀ? ਇਹ ਚੋਲਾ ਸਨਾਤਨ ਦਾ ਸਿਰਫ ਉਦੋਂ ਮੈਂ ਸਮਝਦਾ ਫੜਦੇ ਆ ਜਦੋਂ ਕੋਈ ਆਪਣੇ ਤੇ ਪੈਂਦੀ ਹੈ। ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਨਿਹੰਗਾਂ ਦਾ ਵਿਵਾਦ ਸ਼ੁਰੂ ਹੋਇਆ। ਸ਼੍ਰੀ ਪ੍ਰੇਮਾਨੰਦ ਮਹਾਰਾਜ ਵਰਿੰਦਾਵਨ ਚ ਬਹੁਤ ਅਸੀਂ ਤੁਸੀਂ ਵੀਡੀਓ ਵੀ ਦੇਖਦੇ ਹਾਂ, ਤਾਂ ਉੱਥੇ ਬਹੁਤ ਸਾਰੇ ਨਿਹੰਗ ਜਥੇਬੰਦੀਆਂ ਪਹੁੰਚਦੀਆਂ, ਨਿਹੰਗ ਸਿੰਘ ਪਹੁੰਚਦੇ। ਕਦੀ ਸੁਣਿਆ ਕਿ ਪ੍ਰੇਮਾਨੰਦ ਮਹਾਰਾਜ ਜੀ ਨੇ ਪੁਲਿਸ ਬੁਲਾ ਲਈ ਹੋਵੇ?
ਨਹੀਂ, ਉਹ ਖੁੱਲਾ ਦਰਬਾਰ ਹੈ, ਕਹਿੰਦੇ ਕੋਈ ਵੀ ਆ ਸਕਦਾ ਮੇਰੇ ਦਰਬਾਰ ਦੇ ਵਿੱਚ।
ਤੇ ਸਾਨੂੰ ਫੋਨ ਕਿਉਂ ਆਏ ਫਿਰ? ਅੱਜ ਤੱਕ ਤਾਂ ਬੰਟੀ ਬਾਬਾ ਜੀ ਨੇ ਮੈਨੂੰ ਫੋਨ ਕੀਤਾ ਨਹੀਂ, ਮੇਰੇ ਫੋਨ ਤੇ ਫੋਨ ਆਇਆ, WhatsApp ਕਾਲ ਆਈ ਉਹ ਵੀ ਨਾਲੇ ਕਿ ਭਾਈ ਉੱਥੇ ਪਹੁੰਚੋ। ਕਿਹੜਾ ਉੱਥੇ ਕਲੈਸ਼ ਕਰਾਉਣਾ ਚਾਹੁੰਦੇ ਸੀ, ਹਿੰਦੂ ਸਿੱਖਾਂ 'ਚ ਵਿਵਾਦ ਕਰਾਉਣਾ ਚਾਹੁੰਦੇ ਸੀ, ਤੇ ਹੁਣ ਸਨਾਤਨੀ ਕਿਉਂ? ਜਦੋਂ ਤੁਹਾਡੇ ਤੇ ਨਿਹੰਗਾਂ ਦਾ ਕੋਈ ਵਿਵਾਦ ਆ ਗਿਆ ਤਾਂ ਉਦੋਂ ਅੱਗੇ ਆਪਣੀ ਲੱਖਦਾਤਾ ਪੀਰ ਵਾਲੀ ਫਿਲਾਸਫੀ ਕਰੋ ਨਾ ਅੱਗੇ। ਉਦੋਂ ਤੁਸੀਂ ਸਨਾਤਨ ਦਾ ਚੋਲਾ ਕਿਉਂ ਪਹਿਨਦੇ ਹੋ? ਕਿਉਂ ਹਿੰਦੂ ਜਥੇਬੰਦੀਆਂ ਬੁਲਾਉਂਦੇ ਹੋ? ਸਰਬ ਧਰਮ ਜਥੇਬੰਦੀਆਂ ਬੁਲਾਓ ਨਾ, ਸਿੱਖ ਜਥੇਬੰਦੀਆਂ ਬੁਲਾਓ।
ਨਹੀਂ, ਜੇ ਇੱਥੋਂ ਜੇ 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 ਇਸ ਜਗ੍ਹਾ ਤੋਂ ਰਥ ਯਾਤਰਾ ਨਿਕਲਦੀ ਹੈ ਤੇ ਤੋਂ ਤਕਲੀਫ ਕੀ ਹੈ ਤੁਹਾਨੂੰ?
ਕਿਉਂ ਪਤਾ ਹੈ ਉੱਥੇ ਨਿਹੰਗ ਸਿੰਘ ਨੇ ਕੋਈ ਨਾ ਕੋਈ ਵਿਵਾਦ ਪੈਦਾ ਹੋਏਗਾ ਤੇ ਸਿਕਿਉਰਿਟੀ ਲੈਣ ਦੀ ਮਨਸ਼ਾ ਜਿਹੜੀ ਹੋ ਸਕਦੀ ਹੈ। ਸੋ ਇਸ
ਨਹੀਂ, ਤਕਲੀਫ ਕੀ ਹੈ ਜੇ ਇੱਥੋਂ ਰਥ ਯਾਤਰਾ ਉਹ ਨਿਕਲਦੀ ਵੀ ਹੈ ਤੇ ਕੀ ਕਿਸ ਕੀ ਤਕਲੀਫ ਕੀ ਹੈ?
ਚਲੋ ਇੱਕ ਗੱਲ ਦੱਸੋ, ਮਹਾਰਾਜ ਜੀ ਬੈਠੇ ਨੇ, ਆਪਾਂ ਤੁਹਾਡੇ ਸਾਹਮਣੇ ਮਹਾਰਾਜ ਜੀ ਨੂੰ ਸਵਾਲ ਪੁੱਛ ਲੈਂਦੇ ਹਾਂ। ਆਜੋ ਉਧਰ ਆਜੋ ਤੁਸੀਂ, ਉਧਰ ਪਾਸੇ।
ਮਹਾਰਾਜ ਜੀ, ਇੱਕ ਗੱਲ ਦੱਸੋ, ਮੁਸਲਿਮ ਪੀਰ ਲਖਦਾਤਾ ਦੀ ਸਰਕਾਰ ਦੀ ਲਾਈਨ ਅਲੱਗ ਹੈ, ਭਗਵਾਨ ਭੋਲੇਨਾਥ ਦੀ ਲਾਈਨ ਪੂਜਾ ਪੱਤੀ ਪਾਠ ਦੀ ਅਲੱਗ ਹੈ ਜਾਂ ਨਹੀਂ ਹੈ?
ਬਿਲਕੁਲ ਹੈਗੀ ਹੈ ਜੀ, ਦੋਨ ਉਹ ਲਾਈਨ ਲੱਗ ਗਈ ਹੈ, ਇਹ ਲਾਈਨ ਲੱਗ ਗਈ ਹੈ।
ਲਖਦਾਤਾ ਸਰਕਾਰ ਦੀ ਮੁਸਲਿਮ ਲਾਈਨ ਹੈ ਜੀ, ਭੋਲੇਨਾਥ ਦੀ ਸਨਾਤਨ ਧਰਮ ਦੀ ਲਾਈਨ ਹੈ ਜੀ।
ਜੀ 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 ਉਹ ਸਨਾਤਨ ਧਰਮ ਹੈ ਜੀ, ਬਿਲਕੁਲ ਸਨਾਤਨ ਧਰਮ ਦੀ ਲਾਈਨ।
ਬਿਲਕੁਲ ਠੀਕ ਹੈ ਜੀ। ਸਿੱਧੀ ਗੱਲ ਸੁਣੋ ਨਾ,
ਨਹੀਂ ਬਾਬਾ ਜੀ, ਜੇ ਉਹ ਰਥ ਯਾਤਰਾ ਕੱਢ ਰਹੇ ਨੇ, ਇੱਕ ਦੇਸੀ ਗਰਾਊਂਡ ਦੇ ਵਿੱਚ ਉਹਨਾਂ ਨੇ ਪੋਸਟਰ ਛਪਾਏ ਨੇ ਇੱਥੋਂ ਕੱਢ ਰਹੇ, ਉਹਦੇ 'ਚ ਤਕਲੀਫ ਕੀ ਹੋਣੀ ਚਾਹੀਦੀ ਹੈ? ਕੀ ਤਕਲੀਫ ਹੋਣੀ ਚਾਹੀਦੀ ਹੈ ਉੱਥੇ?
ਨਹੀਂ ਦੇਖੋ,
ਸਾਨੂੰ ਤਕਲੀਫ ਹੈ।
ਮਤਲਬ ਕਿਉਂ ਰੋਕਿਆ ਗਿਆ ਇਹਨਾਂ ਵੱਲੋਂ?
ਦੇਖੋ ਯਾਤਰਾ ਕੱਢ ਰਹੇ ਆ, ਠੀਕ ਹੈ ਜੀ, ਯਾਤਰਾ ਕਰ ਰਹੇ, ਪਰ ਉਹਦੇ ਵਿੱਚ ਦੇਖੋ ਇਹ ਜਿਹੜਾ ਗਰਾਊਂਡ ਹੈ ਦਰੇਸੀ, ਇਹ ਦਰੇਸੀ ਗਰਾਊਂਡ ਦਾ ਨਾਮ ਰਾਮ ਦਰੇਸੀ ਗਰਾਊਂਡ ਪਿਆ ਕਿਉਂ, ਪਹਿਲਾਂ ਦੱਸੋ। ਚਲੋ ਦਰੇਸੀ ਗਰਾਊਂਡ ਦੇ ਵਿੱਚ ਜਾ ਕੇ ਦੇਖੋ ਤੇ ਅੱਜ ਵੀ ਪੰਚਵਟੀ ਉੱਥੇ ਅੱਜ ਵੀ ਵਿਰਾਜਮਾਨ ਹੈ। ਉਹ ਪੰਚਵਟੀ ਕਾਹਦੇ ਲਈ ਹੋਈ ਹੈ ਜੀ? ਉੱਥੇ ਪ੍ਰਭੂ ਸ਼੍ਰੀ ਰਾਮ ਜੀ, ਮਾਂ ਸੀਤਾ ਜੀ ਔਰ ਲక్ష్ਮਣ ਜੀ ਖੁਦ ਵਿਰਾਜਮਾਨ, ਔਰ ਅੱਜ ਦੀ ਨਹੀਂ ਹੈ। ਮੇਰੇ ਮੈਂ ਖੁਦ, ਮੇਰੀ ਬਤਾਲੀ ਦੀ ਏਜ ਹੈ, ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ, ਜਿਹੜਾ ਕਿ ਸਿੰਘਾਸਨ ਯਾਤਰਾ ਠਾਕੁਰ ਦੁਆਰੇ ਤੋਂ ਸ਼ੁਰੂ ਹੁੰਦੀ ਹੈ ਔਰ ਜਿਹੜਾ ਕਿ ਮੋਢਿਆਂ ਦੇ ਲੁਧਿਆਣੇ ਦੇ ਵਿਭਿੰਨ ਸ਼ਹਿਰਾਂ ਤੋਂ ਵਿੱਚੋਂ ਨਿਕਲ ਕੇ ਲੋਕਾਂ ਨੂੰ ਦਰਸ਼ਨ ਦੇ ਕੇ ਦਰੇਸੀ ਗਰਾਊਂਡ ਦੇ ਵਿੱਚ ਆ ਕੇ ਉਰੇ ਵਿਰਾਜਮਾਨ ਹੁੰਦੀ ਹੈ। ਔਰ ਵਿਰਾਜਮਾਨ ਕਿੱਥੇ ਹੁੰਦੀ ਹੈ? ਪੰਚਵਟੀ ਤੇ। ਉਹ ਪੰਚਵਟੀ ਪ੍ਰਭੂ ਸ਼੍ਰੀ ਰਾਮ ਦੀ ਹੈ, ਨਾ ਕਿ ਉਹ ਥੱਲੇ ਜ਼ਮੀਨ ਤੇ ਅਸੀਂ ਰੱਖਦੇ ਸੀਗੇ ਹੱਥ ਨੂੰ, ਉਹ ਪੰਚਵਟੀ ਤੇ ਰੱਖਿਆ ਜਾਂਦਾ। ਔਰ ਉਰੋਂ ਜੀ ਹੀ ਜਦੋਂ ਵਾਪਸੀ ਜਾਂਦੀ ਆ, ਉਹ ਫਿਰ ਠਾਕੁਰ ਦੁਆਰੇ ਜਾ ਕੇ ਸੰਪੰਨ ਹੁੰਦੀ ਆ। ਤੇ ਪ੍ਰਭੂ
ਪੰਚਵਟੀ ਮਤਲਬ ਪ੍ਰਭੂ ਰਾਮ ਦਾ ਘਰ।
ਚਲੋ ਇੱਕ ਗੱਲ, ਇੱਕ ਗੱਲ ਹੋਰ, ਇੱਕ ਗੱਲ ਮਹਾਰਾਜ ਨੂੰ, ਮਹਾਰਾਜ ਨੂੰ ਇੱਕ ਗੱਲ ਹੋਰ ਪੁੱਛਣੀ।
ਨਹੀਂ ਥਾਪਰ ਸਾਹਿਬ, ਥਾਪਰ ਸਾਹਿਬ, ਇੱਕ ਇੱਕ ਮਿੰਟ। ਹਾਂਜੀ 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 ਹਾਂਜੀ।
ਮਹਾਰਾਜ ਜੀ, ਇੱਕ ਗੱਲ ਦੱਸੋ, ਭਗਵਾਨ ਭੋਲੇਨਾਥ ਦੀ ਸ਼ਾਦੀ ਹੁੰਦੀ ਹੈ, ਸਾਰੇ ਦੇਵੀ ਦੇਵਤੇ ਉਸ ਸ਼ਾਦੀ ਤੇ ਆਉਂਦੇ ਜੀ, ਆਪਣਾ ਸੰਯੋਗ ਸਮਝਦੇ ਆ। ਕ੍ਰਿਸ਼ਨ ਜੀ ਦਾ ਜਨਮ ਹੁੰਦਾ, ਸਾਰੇ ਦੇਵੀ ਦੇਵਤੇ ਆ ਕੇ ਆਸ਼ੀਰਵਾਦ ਦਿੰਦੇ ਆ। ਕਿਆ ਕਦੀ ਇਹ ਸੁਣਿਆ ਗਿਆ, ਕਦੀ ਹੈ ਸਾਡੇ ਇਤਿਹਾਸ ਸੋਚਦਾ, ਮੁਸਲਿਮ ਪੀਰ ਦਾ ਜਨਮ ਹੋਵੇ, ਸਾਡੇ ਭਗਵਾਨ ਭੋਲੇਨਾਥ ਉੱਥੇ ਨੱਚਦੇ ਹੋਣ, ਉੱਥੇ ਡਾਂਸ ਕਰਦੇ ਆਸ਼ੀਰਵਾਦ ਦੇਣਗੇ ਹੋਣ?
ਨਹੀਂ।
ਇਹ ਕਿਹੜੀ ਨਵਾਂ ਨਵੀਂ ਪ੍ਰਥਾ ਬੰਟੀ ਬਾਬਾ ਚਲਾ ਰਿਹਾ?
ਪਾਪ ਹੈ, ਪਾਪ ਹੈ।
ਕਿਹੜਾ ਪਾਪ ਕਮਾ ਰਿਹਾ? ਕਿਹੜਾ ਸਾਡੇ ਸਾਨੂੰ ਤਾਂ ਈਸਾਈਆਂ ਤੋਂ ਖਤਰਾ, ਈਸਾਈਆਂ ਤੋਂ ਵੱਧ ਖਤਰਾ ਸਾਨੂੰ ਐਸੇ ਬਾਬਿਆਂ ਤੋਂ ਹੈ ਜਿਹੜੇ ਸਾਡੇ ਸਮਾਜ ਦੇ ਲੋਕਾਂ ਨੂੰ ਮੁਸਲਿਮ ਪਾਠ ਪੂਜਾ ਦੇ ਤਰੀਕੇ ਨਾਲ ਅਪਣਾਵਾ ਰਿਹਾ। ਬੰਟੀ ਹੈ ਕੀ?
ਬਿਲਕੁਲ ਬਿਲਕੁਲ ਬਿਲਕੁਲ।
ਪਰ ਟੰਡਨ ਸਾਹਿਬ, ਇੱਕ ਗੱਲ ਦੱਸੋ ਵੀ ਜਦੋਂ ਉਸ ਜਗ੍ਹਾ ਨੂੰ ਬਣਾਇਆ ਗਿਆ, ਉਸ ਜਗ੍ਹਾ ਦੇ ਉੱਤੇ ਪ੍ਰੇਮ ਧਾਮ ਨਾਮ ਰੱਖਿਆ ਗਿਆ,
ਇਹ
ਹਾਂ ਬਿਲਕੁਲ ਬਿਲਕੁਲ ਬਿਲਕੁਲ, ਸੋਚੀ ਸਮਝੀ ਸੋਚੀ।
ਮੰਦਿਰ ਵਿਰਾਜਮਾਨ ਕੀਤਾ ਗਿਆ, ਉਦੋਂ ਉਦੋਂ ਤੁਹਾਡੇ ਵਰਗੇ ਮਹਾਨੁਭਾਵ ਉੱਥੇ ਜਾ ਕੇ ਮੱਥਾ ਟੇਕਣ ਵੀ ਜਾਂਦੇ ਰਹੇ ਆ, ਤੁਹਾਡੀਆਂ ਫੋਟੋਆਂ ਵਾਇਰਲ ਹੁੰਦੀਆਂ ਰਹੀਆਂ।
ਮੈਂ ਕਿਹਾ ਸੀ, ਮੈਂ ਕਹਿ ਰਿਹਾ ਮੈਂ ਖੁਦ ਜਿਹਾ, ਮੈਂ ਭਾਈ ਸਾਹਿਬ ਸੁਣ ਲਓ ਜ਼ਿਆਦਾ, ਮੈਂ ਖੁਦ ਜਾਂਦਾ ਰਿਹਾ ਉਦੋਂ ਸਾਰੇ ਸਮਾਜ ਨੂੰ ਬੇਵਕੂਫ ਬਣਾਇਆ ਗਿਆ ਵੀ ਮੈਂ ਸਨਾਤਨ ਧਰਮ ਦੀ ਲਾਈਨ ਜਾਣਾ, ਮੈਂ ਅਖਾੜੇ ਵਾਲੇ ਪਾਸੇ ਜਾਣਾ। ਮੈਂ ਪਹਿਲਾਂ ਤਾਂ ਆਪਾਂ ਸੰਤ ਬਣ ਗਏ, ਇੱਕ ਸੌ ਅੱਠ ਨੰਬਰ, ਫਿਰ ਇੱਕ ਸੌ, ਫਿਰ ਇੱਕ ਹਜ਼ਾਰ ਅੱਠ ਦੀ ਮਹਾਮੰਡਲੇਸ਼ਵਰ ਦੀ ਉਪਾਧੀ ਲੈ ਲਈ। ਫਿਰ ਆਪਾਂ ਉਸ ਦੇ ਨਾਮ ਦੇ ਉੱਤੇ ਦਵਾਈਆਂ ਦਾ ਧੰਦਾ ਕਰ ਲਿਆ ਵੀ ਬਾਬਾ ਜੀ ਪ੍ਰਵਚਨ ਕਰ ਰਹੇ ਵੀ ਜਿਹੜੀਆਂ ਇਹ ਦਵਾਈਆਂ ਨੇ ਬੜੀਆਂ ਸ਼ੁੱਧ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਸਭ ਕੁਝ ਸੂਟ ਹੋ ਗਿਆ, ਆਪਾਂ ਮਹਾਮੰਡਲੇਸ਼ਵਰੀ ਛੱਡਤੀ। ਵਾਏ ਦੱਸੋ ਨਾ, ਫਿਰ ਆਪਾਂ ਉਸੇ ਲਾਈਨ ਤੇ ਤੁਰ ਗਏ, ਕਾਹਦੇ ਲਈ ਦੱਸੋ ਨਾ?
ਨਹੀਂ, ਉਹ ਤਾਂ ਕਹਿ ਹੀ ਰਹੇ ਨੇ ਵੀ ਮੈਂ ਬਾਬਾ ਨਹੀਂ ਹੈਗਾ, ਮੈਂ ਬਿਜ਼ਨਸਮੈਨ ਆ।
ਮਜ਼ਾਕ ਸਮਝਿਆ, ਮਜ਼ਾਕ ਸਮਝਿਆ, ਮਜ਼ਾਕ ਸਮਝਿਆ। ਫਿਰ ਸਾਡੇ ਫਿਰ ਬਿਜ਼ਨਸਮੈਨ ਹੈ ਨਾ, ਫਿਰ ਕਿਉਂ ਸਾਡੇ ਦੇਵੀ
ਇਹਦਾ ਮਤਲਬ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਹ ਬਿਜ਼ਨਸਮੈਨ ਹੈ, ਫਿਰ ਸਾਡੇ ਦੇਵੀ ਦੇਵਤਿਆਂ ਦਾ ਬਿਜ਼ਨਸ ਕਰੂਗਾ ਬੰਦਾ? ਦੱਸੋ ਨਾ ਮੈਨੂੰ। ਉਹ ਬੰਟੀ ਬਾਬਾ, ਮੈਂ ਨਹੀਂ ਉਹਨੂੰ ਬਾਬਾ ਬੂਬਾ ਕਹਿੰਦਾ, ਬੰਟੀ ਸਾਡੇ ਦੇਵੀ ਦੇਵਤਿਆਂ ਦਾ ਬਿਜ਼ਨਸ ਕਰੂਗਾ? ਜੋ ਖੁਦ ਕਹਿੰਦਾ ਮੈਂ ਬਿਜ਼ਨਸਮੈਨ ਹੈ, ਸਾਡੇ ਦੇਵੀ ਦੇਵਤਿਆਂ ਨੂੰ ਬਿਜ਼ਨਸ ਚ ਲੈ ਕੇ ਆਊਗਾ ਸਾਨੂੰ?
ਚਲੋ ਜੇ ਉਹ ਜੇ ਉਹ ਬਿਜ਼ਨਸਮੈਨ ਸੀ ਤੇ ਉਹਨੇ ਮਹਾਮੰਡਲੇਸ਼ਵਰ ਪਦ ਕਿਉਂ ਲਿਆ?
ਤੁਹਾਨੂੰ ਇੱਕ ਗੱਲ ਪਤਾ ਲੱਗੀ ਹੈ ਵੀ ਮਹਾਂਮੰਡਲੇਸ਼ਵਰ ਪਦ ਕਿਉਂ ਛੱਡਿਆ ਗਿਆ? ਉਹ ਚੋਲਾ ਪਾਉਣ ਤੋਂ ਬਾਅਦ ਉਹ ਚੋਲਾ ਕਿਉਂ ਉਤਾਰਿਆ ਗਿਆ? ਉਹਦਾ ਕਾਰਨ ਉਹਨਾਂ ਨੇ ਆਪਣੇ ਮੂੰਹੋਂ ਪਤਾ ਕੀ ਦੱਸਿਆ? ਵੀ ਉਹਦੇ ਵਿੱਚ ਜਾਂ ਦਾੜ੍ਹੀ ਰੱਖਣੀ ਪਊਗੀ ਜਾਂ ਮੁੰਡਨ ਕਰਾਣੇ ਪਊਗੇ।
ਉਹ ਕਹਿੰਦੇ ਮੈਨੂੰ ਦਾੜ੍ਹੀ ਰੱਖਣ ਲਈ ਕਹਿ ਤਾ।
ਜਿਹੜਾ ਬੰਦਾ ਆਪਣੇ ਬਾਲ ਨਹੀਂ ਤਿਆਗ ਸਕਦਾ, ਸਨਾਤਨ ਧਰਮ ਐਡੇ ਵੱਡੀ ਉਪਾਧੀ ਪ੍ਰਾਪਤ ਕਰਕੇ, ਇਹਦਾ ਮਤਲਬ ਉਹ ਲਿਸ਼ਕ ਪੁਸ਼ਕ ਕੇ ਆਪਣੀ ਉਹ ਜਿੱਦਾਂ ਵੀਡੀਓ ਪਾਉਂਦੇ ਨੇ, ਆਪਣੀ ਸੁੰਦਰਤਾ ਦਾ ਬਖਿਆਨ ਕਰਨਾ ਚਾਹੁੰਦੇ ਆ। ਕੈਸੀ ਗੱਲ ਕਰਦੇ ਹੋ? ਬਾਬਾ ਹੋ ਸਕਦਾ ਬੰਦਾ? ਤੁਸੀਂ ਦੱਸੋ ਮੈਨੂੰ। ਬਾਬੇ ਦਾ ਰੂਪ ਹੁੰਦਾ, ਬਾਬਾ ਜਦੋਂ ਨਾਮ ਸੁਣਦੇ ਨਾ ਬਾਬਾ, ਬਾਬਾ ਦਾ ਰੂਪ ਆਂਦਾ ਇੱਕ ਅੱਗੇ ਵੀ ਯਾਰ ਬਾਬਾ ਹੋਊਗਾ, ਉਹਦਾ ਜਟਾ ਹੋਣਗੀਆਂ, ਉਹਨੂੰ ਦੁਨੀਆਦਾਰੀ ਨਾਲ ਕੋਈ ਮਤਲਬ ਨਹੀਂ ਹੋਊਗਾ।
ਸੱਜਣ ਸਵਰਨ ਨਾਲ ਕੋਈ ਮਤਲਬ ਹੀ ਨਹੀਂਗਾ।
ਸਰਵ ਧਰਮ ਪ੍ਰਚਾਰਕ ਦੀ ਗੱਲ ਕਰਦੇ ਨਾ, ਸਰਵ ਧਰਮ ਦਾ ਨਾਮ ਵੀ ਨਾ ਸਾਡੇ ਥਾਪਰ ਸਾਹਿਬ ਨੇ ਦਿੱਤਾ ਜਦੋਂ ਨਹੀਂ ਵੀ ਤੈਅ ਹੋਇਆ ਸੀ, ਪਰ ਸਾਡੇ ਸੰਦੀਪ ਥਾਪਰ ਜੀ ਨੇ ਸਮਝਾਇਆ ਸੀ, ਰਮੇਸ਼ ਜੀ ਨੇ ਸਮਝਾਇਆ ਸੀ, ਬੋਬੀ ਜੀ ਨੇ ਕਿਹਾ ਸੀਗਾ ਵੀ ਤੁਸੀਂ ਸਨਾਤਨ, ਉਹ ਕਹਿੰਦੇ ਮੈਂ ਸਨਾਤਨ ਧਰਮ ਚ ਆਉਣਾ, ਫਿਰ ਮੇਰੇ ਕਿੱਦਾਂ ਉਤਰੂਗਾ ਦਾਗ ਵੀ ਮੈਂ ਪੀਯੂ ਨਿਊ ਪੀ ਅਗਰਵਾਲ ਪੀਰਖਾਨੇ ਦਾ ਮੈਂ ਮੁਖੀਆ ਹੈਗਾ, ਪੀਰਖਾਨਾ ਹੁੰਦਾ ਸੀਗਾ।
ਤੈਅ ਹੋਇਆ ਸੀ ਵਿੱਚ ਬੈਠ ਕੇ। ਪਹਿਲਾਂ ਇਹਦਾ ਨਾਮ ਨਿਊ ਅਗਰਵਾਲ ਪੀਰਖਾਨਾ।
ਫਿਰ ਸੁਣ ਲਓ ਗੱਲ, ਨਹੀਂ ਸੁਣੋ ਫਿਰ, ਨਹੀਂ ਨਹੀਂ ਯਾਤਰਾ ਦੇ ਵਿੱਚ ਲਖਦਾਤਾ ਪੀਰ ਦੀ ਯਾਤਰਾ ਕੱਢਣ ਜੀ ਸਾਹਿਬ ਕੱਢਣ ਸਾਡਾ ਕੋਈ ਵਿਰੋਧ ਨਹੀਂ ਹੈ, ਪਰ ਸਾਡਾ ਸਵਾਲ ਹੈ ਵੀ ਉੱਥੇ ਦੇਵੀ ਦੇਵਤਿਆਂ ਦਾ ਕੀ ਕੰਮ?
ਨਹੀਂ, ਹੁਣ ਵੀ ਤਾਂ ਇਹੀ ਚੀਜ਼ ਹੈ ਨਾ, ਜਨਮ ਅਸ਼ਟਮੀ ਵੀ ਮਨਾਈ ਜਾਂਦੀ ਉਹਨਾਂ ਵੱਲੋਂ, ਸ਼ਿਵਰਾਤਰੀ ਵੀ ਮਨਾਈ ਜਾਂਦੀ ਉਹਨਾਂ ਵੱਲੋਂ।
ਕਹਿੰਦੇ ਨੇ ਸਰਵ ਧਰਮ ਹੈਗੇ ਨੇ, ਫਿਰ ਮਸਜਿਦ ਕਿਉਂ ਨਹੀਂ ਬਣਾ ਦਿੰਦੇ ਉੱਥੇ?
ਭਾਜੀ ਕੁੱਬੋ
ਈਸਾਈ ਗਿਰਜਾ ਘਰ ਕਿਉਂ ਨਹੀਂ ਬਣਾ ਦਿੰਦੇ? ਸਿਰਫ ਇੱਕੋ ਚੀਜ਼, ਸਨਾਤਨ ਧਰਮ ਨਾਲ ਖਿਲਵਾੜ ਹੀ ਬਣਿਆ ਗਿਆ ਵਾ। ਦੱਸੋ ਨਾ, ਜਿਹੜਾ ਬੰਦਾ ਪ੍ਰਭੂ ਸ਼੍ਰੀ ਰਾਮ ਜੀ ਦਾ ਭਜਨ ਨਹੀਂ ਸੁਣ ਸਕਦਾ ਆਪਣੇ ਮੇਲੇ ਦੇ ਵਿੱਚ, ਉਹਨੂੰ ਸਨਾਤਨ ਧਰਮ ਨਾਲ ਪਿਆਰ ਕੀ ਹੋਊਗਾ? ਦੱਸੋ ਨਾ।
ਨਹੀਂ, ਜਿਹੜੀਆਂ ਹੁਣ ਅੰਦਰ ਪ੍ਰੇਮ ਧਾਮ ਦੇ ਵਿੱਚ ਮੰਦਿਰ ਵੀ ਵਿਰਾਜਮਾਨ ਹੋਇਆ ਹੈ, ਭੋਲੇ ਸ਼ੰਕਰ ਵੀ ਉੱਥੇ ਵਿਰਾਜਮਾਨ, ਉਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਧੋਖਾ ਦਿੱਤਾ ਗਿਆ, ਧੋਖਾ ਦਿੱਤਾ, ਸਨਾਤਨ ਧਰਮ ਨੂੰ ਵਰਗਲਾਇਆ ਗਿਆ ਵਾ।
ਠੀਕ ਹੋਈ ਚੀਜ਼ ਗੱਲ ਉਹ?
ਮੈਂ ਫਿਰ ਕਹਿ ਰਿਹਾ, ਸਾਨੂੰ ਈਸਾਈਆਂ ਤੋਂ ਵੱਧ ਸਭ ਨੂੰ ਸਭ ਸਭ ਨਾਲੋਂ ਵੱਧ ਖਤਰਾ ਬੰਟੀ ਵਰਗੇ ਬਾਬਿਆਂ ਤੋਂ ਹੈ।
ਭਾਜੀ ਡੇਰਿਆਂ ਦਾ
ਸਨਾਤਨ ਧਰਮ ਦਇਆਵਾਨ ਹੈ, ਸਨਾਤਨ ਧਰਮ ਦੇ ਲੋਕ ਭੋਲੇ ਭਾਲੇ ਆ। ਧਾਰਮਿਕ ਭਾਵਨਾਵਾਂ ਦੇ ਵਿੱਚ ਬਹਿ ਕੇ ਇਹਨਾਂ ਵਿਚਾਰਿਆਂ ਕੋਲੋਂ ਜੋ ਮਰਜ਼ੀ ਕਰਾ ਲਓ। ਸਾਡਾ ਧਰਮ ਬੜਾ ਵਿਸ਼ਾਲ ਹੈ। ਸਾਡਾ ਧਰਮ ਕੋਈ ਇਹ ਨਹੀਂ ਹੈ ਕਿ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਸਾਲ ਪੁਰਾਣਾ, ਨਾ ਨਾ ਨਾ, ਸਾਡਾ ਧਰਮ ਇੱਕ ਅਰਬ ਛਿਆਨਵੇਂ ਲੱਖ ਪੰਜ ਹਜ਼ਾਰ ਅੱਠ ਸੌ ਕਿੰਨੇ ਸਾਲ ਪੁਰਾਣਾ ਧਰਮ ਹੈ, ਸਭ ਤੋਂ ਪੁਰਾਣਾ ਧਰਮ ਹੈ ਸਾਡਾ। ਤੇ ਇਸ ਕਰਕੇ ਉਹਦੇ ਵਿੱਚ ਸਾਡੇ ਕੁਝ ਲੋਕਾਂ ਨੂੰ ਬਰਗਲਾ ਕੇ, ਚਲੋ ਅਸੀਂ ਸਾਡੀ ਭਾਵਨਾ ਕਿ ਸਾਡੇ ਦੇਵੀ ਦੇਵਤੇ, ਸਾਡੇ ਇਸ਼ਟ ਜਿੱਥੇ ਬੈਠੇ, ਅਸੀਂ ਉੱਥੇ ਨਤਮਸਤਕ ਹੋਣਾ ਹੀ ਹੋਣਾ। ਇਹਨੇ ਵੀ ਹੌਸਲੇ
ਅਸੀਂ ਕਿਸੇ ਨੂੰ ਮਨਾ ਅਸੀਂ ਮਨਾ ਥੋੜਾ ਕਰਦੇ ਕਿਸੇ ਨੂੰ ਵੀ ਉੱਥੇ ਨਾ ਜਾਓ, ਤੁਸੀਂ ਪੀਰਾਂ ਨੂੰ ਨਾ ਮੰਨੋ, ਪਰ ਸਨਾਤਨ ਦੀ ਆੜ ਲੈ ਕੇ ਨਾ ਮੰਨੋ। ਜਿਹੜਾ ਤੁਸੀਂ ਬਾਰ-ਬਾਰ ਸਵਾਲ ਕਰ ਰਹੇ ਹੋ ਨਾ ਬਈ ਇਹ ਮੰਦਿਰ ਬਣਾਇਆ ਉਹਨਾਂ ਨੇ, ਇਹ ਬਣਾਇਆ, ਭਾਜੀ ਇਹ ਡੇਰਿਆਂ ਦੇ ਪਬਲਿਸਿਟੀ ਡਿਪਾਰਟਮੈਂਟ ਨੇ। ਕਿੱਦਾਂ ਬੰਦਿਆਂ ਨੂੰ ਲੈ ਕੇ ਆਉਣਾ ਆਪਣੇ ਡੇਰੇ, ਖਿੱਚ ਪਾਣੀ ਹੈ, ਕਿੱਦਾਂ ਉਹਨਾਂ ਨੂੰ ਆਪਾਂ ਸਹੀ ਆਪਣੇ ਆਪ ਨੂੰ ਪਾਕ ਸਾਫ ਕਰਨਾ।
ਚੱਢਾ ਸਾਹਿਬ, ਤੁਸੀਂ ਵੀ ਉੱਥੇ ਜਾਂਦੇ ਰਹੇ ਹੋ, ਉੱਥੇ ਮਾਸਟਰ ਸਲੀਮ ਤੋਂ ਤੁਸੀਂ ਸ਼੍ਰੀ ਰਾਮ ਦਾ ਤੁਸੀਂ ਭਜਨ ਵੀ ਗਵਾਇਆ ਤੇ ਤੁਸੀਂ ਆਪ ਤੋਂ ਉੱਥੇ ਵਿਰਾਜਮਾਨ ਹੁੰਦੇ ਰਹੇ।
ਉਹੀ ਤਾਂ
ਅੱਜ ਤੁਸੀਂ ਕ੍ਰਿਟੀਸਾਈਜ਼ ਕਰ ਰਹੇ ਹੋ ਵੀ ਉਹ ਚੀਜ਼ ਉੱਥੇ ਨਹੀਂ ਸੀ ਹੋਣੀ ਚਾਹੀਦੀ।
ਉਸੇ ਗੱਲ ਦਾ ਤਾਂ ਇਤਰਾਜ਼ ਹੋਇਆ ਨਾ, ਬੰਟੀ ਬਾਬਾ ਜੀ ਕਹਿੰਦੇ ਤੁਸੀਂ ਉੱਥੇ ਮਾਸਟਰ ਸਲੀਮ ਤੋਂ ਪ੍ਰਭੂ ਸ਼੍ਰੀ ਰਾਮ ਜੀ ਦਾ ਭਜਨ ਕਿਉਂ ਗਵਾਇਆ?
ਤੁਹਾਡੇ ਇੱਕ ਕੈਮਰਾਮੈਨ ਨੇ ਵੀ ਪੁੱਛਿਆ ਉਹਨੂੰ, ਰਿਪੋਰਟਰ ਨੇ ਵੀ।
ਸਵਾਲ ਦੱਸੋ ਨਾ। ਤਾਂ ਇੱਕ ਪੱਤਰਕਾਰ ਨੇ ਵੀ ਸਵਾਲ ਕੀਤਾ ਵੀ ਕਿਉਂ ਕਿਉਂ ਗਵਾਇਆ? ਕਹਿੰਦੇ ਮੇਰੇ ਨਾ, ਮੈਨੂੰ ਕੀ ਕਹਿੰਦੇ ਨੇ, ਮੇਰੇ ਮੇਰੇ ਟਰਸਟੀ ਨੇ, ਸਰਦਾਰ ਨੇ, ਮੁਸਲਮਾਨ ਨੇ, ਵੀ ਸਾਡੇ ਇਹ ਨਹੀਂ ਚੱਲਣਾ ਇੱਥੇ, ਪ੍ਰਭੂ ਸ਼੍ਰੀ ਰਾਮ ਜੀ ਦਾ ਭਜਨ ਨਹੀਂ ਚੱਲਣਾ।
ਮੈਨੂੰ ਇਤਰਾਜ਼ ਹੈ ਨਾ, ਇੱਕ ਬੰਦਾ ਕਹਿੰਦਾ ਮੈਂ ਸੰਤ ਬਣਨਾ, ਇੱਕ ਬੰਦਾ ਕਹਿੰਦਾ ਮੈਂ ਅਖਾੜਿਆਂ 'ਚ ਜਾਣਾ, ਇੱਕ ਬੰਦਾ ਕਹਿੰਦਾ ਮੈਂ ਇੱਕ ਸੌ ਅੱਠ ਉਪਾਧੀ ਲੈਣਾ। ਮੈਨੂੰ ਪੁੱਛ ਕੇ, ਇੱਕ ਮੈਨੂੰ ਮੈਨੂੰ ਪੁੱਛ ਕੇ ਕਹਿ ਰਿਹਾ ਮੈਂ ਇੱਕ ਸੌ ਅੱਠ ਇੱਕ ਹਜ਼ਾਰ ਅੱਠ ਦੀ ਉਪਾਧੀ ਮੈਂ ਮਾਮਲੇਸ਼ਵਰ ਬਣ ਜਾ। ਮਤਲਬ ਸਾਡਾ ਮਜ਼ਾਕ ਉਡਾਇਆ ਗਿਆ ਸੀਗਾ।
ਤੁਹਾਡੇ ਤੋਂ ਸਲਾਹਾਂ ਲਿੱਤੀ ਜਾਂਦੀ ਹੈ ਬਾਬਾ ਜੀ ਵੱਲੋਂ?
ਜੇ ਕਹਿ ਦੇਣ ਸਾਬਤ ਕਰ ਦੂੰ, ਕਹਿ ਦੇਣ ਸਾਬਤ ਕਰ ਦੂੰ।
ਬੜਾ ਵੱਡਾ ਇਲਜ਼ਾਮ ਹੈ ਇਹ।
ਜਾਂ ਮੈਨੂੰ ਇਹ ਗੱਲ ਨਹੀਂ ਕੀ ਹੋਵੇ ਵੀ- ਵੀ ਸਾਡੇ ਤੂੰ ਮਾਸਟਰ ਸਲੀਮ ਨੂੰ ਇੱਥੇ ਪ੍ਰਭੂ ਸ਼੍ਰੀ ਰਾਮ ਜੀ ਦਾ ਭਜਨ ਕਿਉਂ ਗਵਾਇਆ, ਮੈਨੂੰ ਨਾ ਕਿਹਾ ਹੋਵੇ ਤਾਂ ਸਾਬਤ ਕਰ ਦੂੰ।
ਨਹੀਂ, ਮਹਾਮੰਡਲੇਸ਼ਵਰ ਵਾਲੀ ਉਪਾਧੀ ਦੀ ਗੱਲ ਕਰਦਾ ਮੈਂ।
ਬਿਲਕੁਲ ਬਿਲਕੁਲ, ਦਰਬਾਰ ਚੜ੍ਹ ਜਾਣ ਆਪਣੇ ਜਿੱਥੇ ਜਿਹਨੂੰ ਮੰਨਦੇ ਆ, ਤੇ ਮੈਂ ਚੜ੍ਹ ਜਾਊਂਗਾ।
ਬਿਲਕੁਲ
ਕਹਿ ਦੇਣ ਤਾਂ ਸਾਡੇ ਧਰਮ ਨਾਲ ਮਜ਼ਾਕ ਨਹੀਂ। ਤੁਸੀਂ ਲੱਖ ਤੁਸੀਂ ਲੱਖਦਾਤਾ ਸਰਕਾਰ ਦੀ ਯਾਤਰਾ ਕੱਢਣੀ ਕੱਢੋ ਜੀ, ਸਦਕੇ ਕੱਢੋ, ਸਾਰੇ ਅਸੀਂ ਆਦਰ। ਸਨਾਤਨ ਧਰਮ ਐਡਾ ਵਿਸ਼ਾਲ ਹੈ, ਸਭ ਦੇ ਦੇਵੀ ਦੇਵਤਿਆਂ ਦਾ ਆਦਰ ਕਰਦਾ ਹੈ। ਪਰ ਉਹਦੇ ਵਿੱਚ ਅਸੀਂ ਹਿੰਦੂ ਦੇਵੀ ਦੇਵਤੇ ਦੀ ਝਾਕੀਆਂ ਬਰਦਾਸ਼ਤ ਨਹੀਂ ਕਰਾਂਗੇ। ਫਿਰ ਕਹਾਂਗੇ, ਅਗਰ ਨਾ ਰੱਦ ਕੀਤੀ, ਨਾ ਇਹ ਚੀਜ਼ਾਂ ਹਟਾਈਆਂ ਗਈਆਂ, ਜਲਦੀ ਪੂਰਾ ਸਮਾਜ ਡੀਸੀ ਦਫ਼ਤਰ ਅੱਗੇ, ਸੀਪੀ ਦਫ਼ਤਰ ਅੱਗੇ ਵਿਸ਼ਾਲ ਧਰਨਾ ਦੇਗਾ।
ਅਸੀਂ ਸੋਚਦੇ ਰਹੇ ਵੀ ਇਹਨਾਂ ਨੇ ਸਾਨੂੰ ਧੋਖਾ, ਇਹਨਾਂ ਨੂੰ ਇਹ ਹੋਇਆ ਸਾਰਿਆਂ ਨੂੰ। ਅਸੀਂ ਸੋਚਦੇ ਅਸੀਂ ਸੋਚਦੇ ਰਹੇ ਇਹਨਾਂ ਨੇ ਸੰਤਾਂ ਵਾਲਾ ਚੋਲਾ ਪਾ ਲਿਆ ਸਾਡਾ ਸਨਾਤਨ ਦਾ, ਪਰ ਇਹ ਨਹੀਂ ਪਤਾ ਸੀ ਥੱਲੋਂ ਹਰਾ ਲਾਇਆ ਹੀ ਨਹੀਂ ਸੀ। ਹਰਾ ਥੱਲੋਂ ਲਾਇਆ ਨਹੀਂ, ਉੱਪਰ ਪਾ ਲਿਆ। ਹੁਣ ਉਹ ਲਾਤਾ, ਥੱਲੋਂ ਹਰਾ ਨਜ਼ਰ ਆ ਰਿਹਾ ਸਾਰਿਆਂ ਨੂੰ।
ਤੇ ਅੱਗੇ ਹੁਣ ਥਾਪਰ ਸਾਹਿਬ ਕੀ ਰਣਨੀਤੀ ਹੈ ਜੇ ਹੁਣ ਉਹ ਰਥ ਯਾਤਰਾ ਨਿਕਲਦੀ ਹੈ ਤੇ ਉਹਨੂੰ ਕਿੱਦਾਂ ਕਿੱਦਾਂ ਰੋ-
ਸਾਡੇ ਬੱਚੇ ਕਿੱਥੇ ਜਾਣਗੇ?
ਬਿਲਕੁਲ ਉਹਦਾ ਵਿਰੋਧ ਕੀਤਾ ਜਾਊਗਾ, ਜਿੱਦਾਂ ਟੰਡਨ ਸਾਹਿਬ ਨੇ ਦੱਸਿਆ, ਰਾਮਲੀਲਾ ਕਮੇਟੀ ਵੱਲੋਂ ਕੈਂਸਲ ਕਰਾ ਕਰਤਾ ਗਿਆ ਵਾ ਔਰ ਪ੍ਰਸ਼ਾਸਨ ਨੂੰ ਲੈਟਰ ਦੇ ਦਿੱਤੀ ਗਈ ਹੈ ਇਲਾਕੇ ਦੇ ਐਸਐਚਓ ਨੂੰ। ਉਸ ਤੋਂ ਬਾਅਦ ਵੀ ਜੇ ਪ੍ਰਸ਼ਾਸਨ ਇਹਨੂੰ ਰੱਦ ਨਾ ਕੀਤਾ ਤਾਂ ਸਾਨੂੰ ਲੋੜ ਪਈ ਤਾਂ ਸੜਕਾਂ ਵੀ ਜਾਮ ਕਰਾਂਗੇ।
ਸਮਾਜ ਤਾਂ ਪਹਿਲੇ ਹੀ ਧਰਮ ਪਰਿਵਰਤਨ ਵੇਲੇ ਨਾ ਜਿਹੜਾ ਪਿਛੜਾ ਹੋਇਆ ਵਾ, ਉਹ ਜਾਈ ਜਾ ਰਿਹਾ, ਧਰਮ ਪਰਿਵਰਤਨ ਕਰਾਈ ਜਾ ਰਿਹਾ। ਇੱਕ ਨਵਾਂ ਜਿਹੜਾ ਬੰਟੀ ਜੀ ਨੇ ਆਪਣਾ ਉਹ ਪ- ਬਣਾ ਲਿਆ ਨਾ, ਮਤਲਬ ਸਾਨੂੰ ਲੋਕਾਂ ਨੂੰ ਜਿਹੜੇ ਸਨਾਤਨ ਸਮਾਜ ਨੂੰ ਸਮਝ ਆਣੀ ਸ਼ੁਰੂ ਹੋਈ ਨਾ ਕਿ ਧਰਮ ਪਰਿਵਰਤਨ ਹੋਣਾ, ਲੋਕੀ ਕਿਤੇ ਨਾ ਕਿਤੇ ਘਟਦੇ ਗਏ। ਤੇ ਬੰਟੀ ਜੀ ਨੇ ਸੋਚਿਆ ਚਲੋ ਧਰਮ ਪਰਿਵਰਤਨ ਤਾਂ ਕਿਤੇ ਕਿਤੇ ਨਾ ਹੁਣ ਲੋਕਾਂ ਨੂੰ ਸਮਝ ਆ ਗਈ ਨਹੀਂ ਹੋ ਰਿਹਾ, ਇੱਕ ਨਵਾਂ ਤਰੀਕਾ ਅਜਮਾਇਆ ਜਾਵੇ ਜਿਹਦੇ ਨਾਲ ਧਰਮ ਪਰਿਵਰਤਨ ਹੋਵੇ। ਉਹਨਾਂ ਨੇ ਅਜਮਾਇਆ, ਇੱਕ ਪਾਸੇ ਤਾਂ ਨਿਊ ਅਗਰਵਾਲ ਪੀਰ ਖਾਨਾ ਪਹਿਲਾਂ ਸੀਗਾ, ਉਸ ਤੋਂ ਬਾਅਦ ਜਦੋਂ ਆਪਣਾ ਮਨ ਕੀਤਾ ਤਾਂ ਅਸੀਂ ਝੋਲਾ ਪਾ ਲਿਆ, ਆਪਣਾ ਮਨ ਕੀਤਾ ਅਸੀਂ ਚੋਲਾ ਲਾਹ ਲਿਆ। ਮਤਲਬ ਸਾਡੇ ਸਨਾਤਨ ਦੇਵੀ ਦੇਵਤਾ ਕੇ ਡਿਪਾਰਟਮੈਂਟ ਸਟੋਰ ਦੀਆਂ ਕੋਈ ਚੀਜ਼ਾਂ ਨੇ, ਜਦੋਂ ਜੀ ਕਰੋਗੇ। ਇੱਕ ਪਾਸੋਂ ਤਾਂ ਇਤਰਾਜ਼ ਹੈ ਸ਼੍ਰੀ ਰਾਮ ਜੀ ਦਾ ਭਜਨ ਸੁਣਨ 'ਚ, ਇੱਕ ਪਾਸੋਂ ਇਤਰਾਜ਼ ਹੈ ਸ਼੍ਰੀ ਰਾਮ ਜੀ ਦਾ ਭਜਨ ਸੁਣਨ 'ਚ, ਦੂਜੇ ਪਾਸੇ ਜਦੋਂ ਪਤਾ ਲੱਗਦਾ ਸਾਡੀ ਯਾਤਰਾ ਦੀ ਸ਼ੋਭਾ ਕਿੱਦਾਂ ਵਧੂਗੀ, ਤਾਂ ਉਹੀ ਦੇਵੀ ਦੇਵਤਾ ਨੂੰ ਇਸਤੇਮਾਲ ਕਰਕੇ ਅਸੀਂ ਰੱਥ ਤੇ ਝਾਂਕੀਆਂ ਬਿਠਾ ਕੇ ਮਤਲਬ ਦਿਖਾਣਾ ਇਹ ਚਾਹੁੰਦੇ ਹਾਂ ਪਿੱਛੇ ਲੱਖ ਦਾਤਾ ਪੀਰ ਜੀ ਦੀ ਸਰਕਾਰ ਦਾ ਰੱਥ ਆਂਦਾ ਹੋਊਗਾ ਤੇ ਅੱਗੇ ਸਾਡੇ ਦੇਵੀ ਦੇਵਤੇ ਚੱਲਦੇ ਹੋਣਗੇ। ਮਤਲਬ ਕਿ ਜਿੱਥੇ ਮਰਜ਼ੀ ਜਿਹਦਾ ਜੀ ਕਰੇ ਸਾਡੀ ਦੇਵੀ ਦੇਵਤੇ ਸਟੈਂਡ ਕਰ ਲਓ, ਜਿਹਦਾ ਜੀ ਕਰੇ ਸਾਡੇ ਦੇਵੀ ਦੇਵਤੇ ਝਾਂਕੀਆਂ ਬਣਾ ਕੇ ਰੱਥ ਤੇ ਬਿਠਾ ਲਓ। ਕਿੱਥੇ ਦਾ ਸਮਾਜ ਹੈ? ਜੇ ਕੋਈ- ਜੇ ਸਾਨੂੰ ਯਾਤਰਾ ਤੋਂ ਕੋਈ ਇਤਰਾਜ਼ ਨਹੀਂ ਜੀ, ਸੱਦ ਕੇ ਕੱਢਣ ਜਿੱਥੋਂ। ਰਾਮਲੀਲਾ ਕਮੇਟੀ ਗਰਾਊਂਡ ਦੇ ਵਿੱਚ ਜਿਹੜਾ ਪੁਰਾਣਾ ਦੁਸ਼ਹਿਰਾ ਮੇਲਾ ਲੱਗਦਾ, ਸਨਾਤਨ ਧਰਮ ਦੀ ਧਰੋਹਰ ਸਾਰੀ ਕਮੇਟੀ, ਸਾਰੇ ਸੰਗਠਨ ਇੱਥੋਂ ਨਿਕਲੇ ਆ, ਉਹ ਤੋਂ ਗੈਰ ਸਨਾਤਨੀ ਯਾਤਰਾ ਕਿੱਦਾਂ ਨਿਕਲੂਗੀ?
ਨਹੀਂ, ਐਡਾ ਤੁਹਾਡੇ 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 ਮਨ ਦੇ ਵਿੱਚ ਇੰਨਾ ਰੋਸ਼ ਹੈ, ਇੰਨਾ ਗੁੱਸਾ ਹੈ, ਜਦੋਂ ਪ੍ਰੇਮ ਧਾਮ ਬਣਾਇਆ ਗਿਆ, ਅੰਦਰ ਮੰਦਿਰ ਵਿਰਾਜਮਾਨ ਕੀਤਾ, ਉਦੋਂ ਤਾਂ ਤੁਸੀਂ ਕੋਈ ਬੋਲੇ ਨਹੀਂ।
ਦੇਖੋ, ਮੈਂ ਫਿਰ ਕਹਿੰਦਾ, ਲੋਕਾਂ ਨੂੰ ਕਿਤੇ ਨਾ ਕਿਤੇ ਜਦੋਂ ਆਪਾਂ ਇਹ ਕਰ ਹੀ ਲਿਆ ਕਿ ਆਪਾਂ ਉਹ ਸਨਾ- ਸਨਾਤਨ ਪੱਧਤੀ ਵੱਲ ਆਣਾ ਹੀ ਆਣਾ, ਸਿਰਫ ਰੱਖਣੀ ਸਨਾਤਨ ਪੱਧਤੀ ਹੈ, ਫਿਰ ਮੰਦਿਰ ਬਣਾ ਲਿਆ, ਲੋਕਾਂ ਨੂੰ ਇਤਰਾਜ਼ ਕੀ ਹੋਊਗਾ? ਲੋਕਾਂ ਨੂੰ ਜਾਂ- ਜਿਹੜਾ ਕੀ ਕਹਿੰਦੇ ਗੁੰਮਰਾਹ ਕਰਕੇ ਇੱਕ ਪਾਸੋਂ ਆਪਾਂ ਸਨਾਤਨ ਪੱਧਤੀ ਛੱਡਤੀ, ਪਰ ਜਦੋਂ ਉਹ ਸਨਾਤਨ ਪੱਧਤੀ ਛੱਡ ਕੇ ਜਦੋਂ ਪਤਾ ਲੱਗਾ ਕਿ ਨਹੀਂ ਮੈਂ ਯਾਰ ਪੈਸਾ ਕਿੱਥੋਂ ਕਮਾਉਣਾ? ਆਪਣਾ ਦੋ ਨੰਬਰ ਦਾ ਪੈਸਾ ਜਿਹੜਾ ਇੱਕ ਨੰਬਰ 'ਚ ਕਨਵਰਟ ਕਿੱਦਾਂ ਕਰਨਾ ਹੈ, ਫਿਰ ਆਪਾਂ ਉਹ ਦੂਜੇ ਪਾਸੇ ਵੱਲ ਆ ਗਏ। ਮਤਲਬ ਜਦੋਂ ਜਿਹਦਾ ਜੀ ਕਰੇ ਭਗਵਾ ਪਾ ਲਿਆ, ਜਦੋਂ ਜਿਹਦਾ ਜੀ ਕਰੇ ਭਗਵਾ ਲਾਹ ਲਿਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜਿਸ ਬੰਦੇ ਨੂੰ ਇਤਰਾਜ਼ ਹੋਵੇ, ਉਹਨੂੰ ਕੀ ਰਾਈਟ ਹੈ ਸ਼੍ਰੀ ਰਾਮ ਜੀ ਝਾਂਕੀ ਬਣਾ ਕੇ ਰੱਥ ਤੇ ਬਿਠਾਵੇ?
ਹੁਣ ਅੱਗੋਂ ਕੀ ਰਣਨੀਤੀ ਹੈ ਜਿਹੜਾ ਰਥ ਯਾਤਰਾ ਨਿਕਲਦੀ ਉੱਥੇ?
ਬਿਲਕੁਲ ਬਿਲਕੁਲ, ਜੇ ਪ੍ਰਭੂ ਸ਼੍ਰੀ ਰਾਮ ਜੀ, ਜੇ ਸ਼ਨੀ ਦੇਵ ਮਹਾਰਾਜ ਜੀ, ਭਗਵਾਨ ਬਾਲਾ ਜੀ, ਜੇ ਸਾਡੇ ਸਨਾਤਨ ਦੇਵੀ ਦੇਵਤੇ ਝਾਂਕੀ ਹੋਊਗੀ, ਅਸੀਂ ਲੋਕ ਡਟ ਕੇ ਵਿਰੋਧ ਕਰਾਂਗੇ। ਜਿੱਥੇ ਖੜਨਾ ਪਿਆ, ਜਿੱਥੇ ਖੜਨਾ ਪਿਆ, ਜਿੱਥੇ ਬਹਿਣਾ ਪਿਆ, ਅਸੀਂ ਲੋਕ ਡਟ ਕੇ ਬੈਠਾਂਗੇ।